ਨਰੇਸ਼ ਕੁਮਾਰ ਹੈ ਜੀ, ਮੈਂ ਸੀਵਰੇਜ ਬੋਰਡ ਰਾਜਪੁਰਾ ਤੋਂ ਪ੍ਰਧਾਨ ਹਾਂ ਜੀ। ਤੇ ਅੱਜ ਜਿਹੜਾ ਇਹ ਆਪਣਾ ਇਕੱਠ ਹੋਇਆ ਹੈਗਾ, ਆਪਣਾ ਸੁਖਜਿੰਦਰ ਸੁੱਖੀ ਜੀ ਦੀ ਅਗਵਾਈ ਹੇਠ JayBhim ਮੰਚ ਵੱਲੋਂ ਕੀਤਾ ਗਿਆ ਹੈ ਤੇ ਨਾਲ ਹੀ ਸਾਡਾ ਇੱਕ ਸਾਂਝਾ ਸੀਵਰੇਜ ਬੋਰਡ ਵੱਲੋਂ ਵੀ ਕੀਤਾ ਗਿਆ ਹੈ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸੰਸਥਾਵਾਂ ਦੇ ਵਿੱਚ ਪਹਿਲਾਂ ਕੁਝ ਵਰਕਰ ਕੰਮ ਕਰਦੇ ਸੀਗੇ, ਉੱਥੇ ਦੀ ਜਿਹੜੀ ਕੰਮ ਕਾਰਗੁਜ਼ਾਰੀ ਹੈ ਜਾਂ ਉੱਥੇ ਦੀ ਨੀਤੀਆਂ ਨੂੰ ਲੈ ਕੇ ਕੁਝ ਸਵਾਲ ਪਹਿਲਾਂ ਉੱਠੇ ਸੀਗੇ, ਜੋ ਕਿ ਅਸੀਂ ਜੱਗ ਜ਼ਾਹਰ ਅੱਗੇ ਆਉਣ ਵਾਲੇ ਟਾਈਮ 'ਚ ਵੀ ਕਰਾਂਗੇ। ਤੇ ਉਸ ਨੂੰ ਦੇਖਦੇ ਹੋਏ ਆਪਾਂ ਸੁਖਜਿੰਦਰ ਸੁੱਖੀ ਜੀ ਦੀ JayBhim ਮੰਚ ਨੂੰ ਅਸੀਂ ਜੁਆਇਨ ਕੀਤਾ ਹੈ। ਇਹਨਾਂ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ, ਇਹਨਾਂ ਦੀ ਜਿਹੜੀ ਕਾਰਜਸ਼ੈਲੀ ਹੈ, ਉਹ ਬਾਬਾ ਸਾਹਿਬ ਤੋਂ ਅੰਬੇਦਕਰ ਨੂੰ ਲੈ ਕੇ ਬਹੁਤ ਵਧੀਆ ਰੂਪ ਦਿੰਦੇ ਹੈ ਤੇ ਸਮਾਜ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਵੀ ਜਾਂਦਾ ਹੈ ਕਿ ਹਮੇਸ਼ਾ ਬਾਬਾ ਸਾਹਿਬ ਦੀ ਜਿਹੜੇ ਉਪਦੇਸ਼ ਹੈ ਜਾਂ ਉਹਨਾਂ ਦੇ ਮਾਰਗਦਰਸ਼ਨ ਹੈ, ਉਸ 'ਤੇ ਹਮੇਸ਼ਾ ਚੱਲਣ ਦੀ ਜਿਹੜੀ ਹੈ ਸਿੱਖਿਆ ਪ੍ਰੇਰਿਤ ਕਰਨ ਨਾਲ ਜਿਹੜਾ ਇੱਕ ਹੌਸਲਾ ਵੀ ਵੱਧਦਾ ਹੈ ਹਰ ਇੱਕ ਨੌਜਵਾਨ ਪੀੜ੍ਹੀ ਦੇ ਵਿੱਚ, ਤੇ ਸਮਾਜ ਦੇ ਵਿੱਚ ਕੋਈ ਵੀ ਬੁਰਾਈਆਂ ਕੁਰੀਤੀਆਂ ਨੇ, ਉਹਨੂੰ ਠੱਲ ਪਾਉਣ ਲਈ ਹਮੇਸ਼ਾ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਹਮੇਸ਼ਾ ਖੜ੍ਹੇ ਹਾਂ। ਚਾਹੇ ਬਾਬਾ ਸਾਹਿਬ ਦੀ ਗੱਲ ਹੋਵੇ, ਚਾਹੇ ਸੁੱਖੀ ਪ੍ਰਧਾਨ ਜੀ ਦੀ ਕੋਈ ਮੰਚ ਦੀ ਗੱਲ ਹੋਵੇ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ।
ਠੀਕ, thank you.
ਦਰਸ਼ਨ ਸਿੰਘ ਹੈ ਜੀ।
ਤੇ ਅੱਜ ਤੁਸੀਂ JayBhim ਮੰਚ ਨਾਲ ਜੁਆਇਨ ਹੋਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਕੀ ਨੀਤੀਆਂ ਦੇਖ ਕੇ ਜੁਆਇਨ ਕੀਤਾ?
ਅਸੀਂ ਸੁੱਖੀ ਜੀ ਦੀ ਨੀਤੀਆਂ ਦੇਖੀਆਂ ਜੀ, ਇਹ ਹਮੇਸ਼ਾ ਬਾਬਾ ਸਾਹਿਬ ਬਾਰੇ ਜੇ ਉਹਨਾਂ ਦੇ ਹੱਕ 'ਚ ਆਵਾਜ਼ ਉਠਾਉਂਦੇ ਆ ਜੀ। ਅਤੇ ਅਸੀਂ ਪਹਿਲੇ ਹੋਰ ਇਹਨਾਂ ਸੇਵਾ ਪਾਰਟੀਆਂ 'ਚ ਕਰੀ ਦੀ ਹੈ, ਪਰ ਉਹਨਾਂ ਦਾ ਕੋਈ ਵਿਜ਼ਨ ਨਹੀਂ ਹੈਗਾ ਕਲੀਅਰ ਜੀ।
ਜੀ, ਤੇ ਲੱਗਦਾ ਜੀ JayBhim ਮੰਚ ਦਾ ਵਿਜ਼ਨ ਕਲੀਅਰ ਹੈ, ਸੋ ਤੁਸੀਂ ਜੁਆਇਨ ਕੀਤਾ
ਕਿਉਂਕਿ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਸੁੱਖੀ ਵੀਰ ਜੀ।
ਤੇ ਤੁਹਾਡੇ ਨਾਲ ਹੋਰ ਵੀ ਤੁਹਾਡੇ ਸਾਥੀਆਂ ਨੇ ਜੁਆਇਨ ਕੀਤਾ?
ਬਿਲਕੁਲ, ਸਾਡੇ ਨਾਲ ਹੋਰ ਵੀ ਜੁਆਇਨ ਹੋ ਰਹੇ ਆ ਜੀ।
ਕਿੰਨੇ ਸਾਥੀ ਜੁਆਇਨ ਹੋਏ ਤੁਹਾਡੇ ਨਾਲ?
ਘੱਟੋ ਘੱਟ ਬਾਰਾਂ ਤੋਂ ਤੇਰਾਂ ਜਣੇ ਜੁਆਇਨ ਹੋਏ ਅੱਜ ਜੀ।
ਠੀਕ ਹੈ ਜੀ।
ਮੀਟਿੰਗ ਅਸੀਂ ਰੱਖੀ ਸੀਗੀ ਤੇ ਮੇਨ ਜਿਹੜਾ ਉਦੇਸ਼ ਸੀਗਾ, ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਬਲੀਦਾਨ ਦਿਵਸ ਹੈ, ਉਹਨਾਂ ਨੂੰ ਜਿਹੜੀ ਅਸੀਂ ਸ਼ਰਧਾਂਜਲੀ ਦੇਣੀ ਸੀਗੀ। ਤੇ ਅੱਜ ਸਾਡੇ ਨਾਲ ਜਿਹੜੇ ਕੁਝ ਸਾਥੀ ਹੋਰ ਸੰਗਠਨਾਂ 'ਚ ਕੰਮ ਕਰਦੇ ਆ, ਤੇ ਉਹ ਸਾਥੀ ਸਾਡੇ ਨਾਲ JayBhim ਮੰਚ ਨੂੰ ਜੁਆਇਨ ਹੋਏ ਆ, ਜਿਹਦੇ ਵਿੱਚ ਗੁਰਦਰਸ਼ਨ ਜੀ, ਗੁਰਚਰਨ ਜੀ, ਨਰੇਸ਼ ਜੀ, ਪੱਪੂ ਜੀ ਤੇ ਸਾਡੇ ਮੁਕੇਸ਼ ਜੀ ਤੇ ਵਿਜੇ ਜੀ, ਗੁਰਨਾਮ ਜੀ ਤੇ ਕੁਝ ਪ੍ਰੈਸ ਦੇ ਸਾਥੀ ਵੀ ਸਾਡੇ ਨਾਲ JayBhim ਮੰਚ ਜੁਆਇਨ ਹੋਏ ਆ।
ਸੁੱਖੀ ਜੀ, ਕੀ ਕੀ ਅੱਜ ਜਿਹੜੇ ਫੈਸਲੇ ਲਿੱਤੇ ਗਏ ਆ ਮੀਟਿੰਗ ਦੇ ਵਿੱਚ?
ਦੇਖੋ ਮੈਂ
ਕੀ ਮੰਗਾਂ ਹੈ ਜਾਂ ਕੀ ਜੋ ਪੁਰਾਣੀ ਮੰਗਾਂ ਸੀ ਉਹ ਪੂਰੀ ਹੋਈਆਂ ਤੇ ਨਵੀਂ ਮੰਗਾਂ ਕੀ ਨੇ ਸਰ?
ਨਹੀਂ, ਮੰਗਾਂ ਤਾਂ ਦੇਖੋ ਬਾ ਤੁਸੀਂ ਪੂਰਾ ਜਿਹੜਾ ਭਾਰਤ ਦਾ ਅੱਜ ਦਾ ਇਤਿਹਾਸ ਚੱਕ ਲਓ, ਜਿਹੜੀ ਸਰਕਾਰ ਆ ਕੋਈ ਵੀ ਹੁਣ, ਇਹ ਕਦੀ ਵੀ ਜਿਹੜੀ ਹੈ ਕਿਸੇ ਵੀ ਸਮਾਜ ਦੀ ਮੰਗਾਂ ਪੂਰੀ ਨਹੀਂ ਹੋ ਰਹੀਆਂ। ਅੱਜ ਤੁਸੀਂ ਦੇਖੋ ਹਰ ਵਰਗ ਜਿਹੜਾ ਹੈ ਧਰਨੇ ਮੁਜ਼ਾਹਰੇ ਕਰ ਰਿਹਾ ਤੇ ਰਾਜਪੁਰੇ ਵਿੱਚ ਵੀ ਜਿਹੜੀ ਸਾਡੀ ਬੇਅਦਬੀ ਨੂੰ ਲੈ ਕੇ ਮੰਗ ਸੀਗੀ, ਅੱਜ ਵੀ ਉਹ ਪੈਂਡਿੰਗ ਹੀ ਹੈ। ਉਸ ਸੰਬੰਧੀ ਵੀ ਕੋਈ ਵੀ ਜਿਹੜਾ ਹੈ ਕੁਛ ਵੀ ਜਿਹੜਾ ਆ ਸਾਨੂੰ ਆਸ਼ਵਾਸਨ ਨਹੀਂ ਦਿੱਤਾ ਗਿਆ ਕਿਸੇ ਵੱਲੋਂ।
ਤੇ ਰਾਜਪੁਰੇ ਦੇ ਨਾਲ ਨਾਲ ਵੱਖ-ਵੱਖ ਸ਼ਹਿਰਾਂ 'ਚ ਵੀ ਪਿਛਲੇ ਦਿਨਾਂ 'ਚ ਬੇਅਦਬੀ ਹੋਈ ਹੈ, ਤਾਂ JayBhim ਮੰਚ ਵੱਲੋਂ ਸਰਕਾਰ ਵੱਲੋਂ ਮਿਲ ਕੇ ਕੁਝ ਕੀਤਾ ਜਾ ਰਿਹਾ ਹੈ ਜਾਂ ਸਰਕਾਰ?
ਤੇ ਜਿੱਥੇ ਵੀ ਕੋਈ ਲੋਕਾਂ ਨਾਲ ਧੱਕਾ ਹੁੰਦਾ ਜਾਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਕੋਈ ਗਲਤ ਬੋਲਦਾ, ਉੱਥੇ JayBhim ਮੰਚ ਸ਼ੁਰੂਆਤ ਤੋਂ ਹੀ ਸੰਘਰਸ਼ ਕਰਦਾ ਰਿਹਾ ਤੇ ਉਹ ਸੰਘਰਸ਼ ਅਸੀਂ ਹੁਣ ਵੀ ਜਾਰੀ ਰੱਖਾਂਗੇ।
ਹੁਣ ਤੁਹਾਡੀ ਹੋਰ ਸੰਗਠਨਾਂ ਨੂੰ ਨਾਲ ਲੈ ਕੇ ਕੀ ਅਪੀਲ ਹੈ?
ਦੇਖੋ, ਸਾਡੀ ਅਪੀਲ ਇਹੀ ਹੈ ਕਿ ਜਦ ਇੱਕ ਸਮਾਜ ਦੀ ਗੱਲ ਹੁੰਦੀ ਹੈ, ਬਾਬਾ ਸਾਹਿਬ ਅੰਬੇਦਕਰ ਦੀ ਗੱਲ ਹੁੰਦੀ ਹੈ, ਵਾਲਮੀਕ ਮਹਾਰਾਜ ਦੀ ਗੱਲ ਹੁੰਦੀ ਹੈ ਜਾਂ ਗੁਰੂ ਰਵਿਦਾਸ ਜੀ ਦੀ ਗੱਲ ਹੁੰਦੀ ਹੈ, ਉੱਥੇ ਅਸੀਂ ਆਪਣੇ ਸੰਗਠਨਾਂ ਦੇ ਝੰਡਿਆਂ ਨੂੰ ਜਾਂ ਆਪਣੇ ਅਹੁਦਿਆਂ ਨੂੰ ਪਿੱਛੇ ਰੱਖ ਕੇ ਸਿਰਫ ਸਮਾਜ ਹਿੱਤ ਲਈ ਕੰਮ ਕਰਨਾ ਚਾਹੀਦਾ। ਅਤੇ ਜਿੱਥੇ ਅਸੀਂ ਸਾਰੇ ਇਕੱਠੇ ਹੋ ਗਏ ਅਤੇ ਪ੍ਰਧਾਨਗੀਆਂ ਵਾਲੀ ਜਿਹੜੀ ਪੂੰਛਾਂ ਅਸੀਂ ਲਵਾਈ ਫਿਰ ਰਹੇ ਹਾਂ, ਪਿੱਛੇ ਰੱਖ ਕੇ ਅਸੀਂ ਸਮਾਜ ਲਈ ਕੰਮ ਕਰਾਂਗੇ ਅਤੇ ਵੱਡੀ ਤੋਂ ਵੱਡੀ ਸਰਕਾਰਾਂ ਨੂੰ ਅਤੇ ਵੱਡੀ ਤੋਂ ਵੱਡੇ ਜਿਹੜੀ ਤਾਕਤਾਂ ਨੂੰ ਅਸੀਂ ਝੁਕਾ ਸਕਦੇ ਹਾਂ।
ਸੁੱਖੀ ਜੀ, ਪਿਛਲੇ ਸਮੇਂ ਇੱਕ ਜਿਹੜੀ ਬੇਅਦਬੀ ਹੋਈ ਸੀਗੀ ਰਾਜਪੁਰਾ ਦੇ ਵਿੱਚ, ਫਲੈਕਸ ਬੋਰਡ ਕਿਸੇ ਇਮੀਗ੍ਰੇਸ਼ਨ ਸੈਂਟਰ ਵੱਲੋਂ ਜਿਹੜੇ ਲਗਾ ਕੇ ਉਹਨੂੰ ਪੁੱਠੇ ਕਰ ਦਿੱਤੇ ਗਏ, ਜਿਸ ਦੀ ਤੁਸੀਂ ਮੰਗਾਂ ਵੀ ਕੀਤੀ, ਪ੍ਰੋਟੈਸਟ ਵੀ ਕੀਤਾ ਸੀਗਾ ਤੇ ਕਾਫੀ ਧਰਨੇ ਪ੍ਰਦਰਸ਼ਨ ਵੀ ਕੀਤਾ ਸੀਗਾ, ਉਹਦਾ ਕੀ ਹੱਕ ਨਿਕਲਿਆ ਸਿੱਟਾ?
ਦੇਖੋ, ਉਹਦੇ ਵਿੱਚ ਫਿਰ ਉਹੀ ਗੱਲ ਹੈ, ਜਿਹੜੀ ਇਹ ਸਰਕਾਰਾਂ ਹੈ ਇਹ ਹਮੇਸ਼ਾ ਤੋਂ ਸ਼ਾਹੂਕਾਰਾਂ ਦੇ ਹੱਕ 'ਚ ਕਹੀਂ ਨਾ ਕਹੀਂ ਜਿਹੜੀ ਹੈ ਉਤਰਦੀਆਂ ਅਤੇ ਇੱਥੇ ਵੀ ਜਿਹੜਾ ਪੁਲਿਸ ਤੰਤਰ ਹੈ ਉਹਨਾਂ ਵੱਲੋਂ ਬਿਲਕੁਲ ਵੀ ਸਾਨੂੰ ਵਧੀਆ ਆਸ਼ਵਾਸਨ ਨਹੀਂ ਦਿੱਤਾ ਗਿਆ, ਨਾ ਕੋਈ ਕਾਰਵਾਈ ਕੀਤੀ ਗਈ ਹੈ। ਅਤੇ ਹੁਣ ਅਸੀਂ ਸਾਰੇ ਜਿਹੜਾ ਐਸ ਸੀ ਕਮਿਸ਼ਨ ਨੂੰ ਅਸੀਂ ਪਹਿਲਾਂ ਤੋਂ ਵੀ ਲਿਖਤੀ ਦਿੱਤਾ ਵੀ ਹੋਇਆ ਅਤੇ ਹੁਣ ਅਸੀਂ ਬੜੀ ਜਲਦੀ ਜਿਹੜਾ ਜੈਪੀ ਮੰਚ ਹੈ ਅਤੇ ਹੋਰ ਸੰਗਠਨ ਅਸੀਂ ਐਸ ਸੀ ਕਮਿਸ਼ਨ ਜਿਹੜੇ ਗੜੀ ਸਾਹਿਬ ਹੈ ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਅਗਰ ਉੱਥੋਂ ਵੀ ਸਾਡਾ ਹੱਲ ਨਹੀਂ ਹੁੰਦਾ ਅਤੇ ਜਿਹੜਾ ਇੱਥੇ ਦਾ ਜਿਹੜਾ ਤੁਸੀਂ ਇਮੀਗ੍ਰੇਸ਼ਨ ਦੀ ਗੱਲ ਕੀਤੀ ਹੈ ਅਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨੂੰ ਚੇਤਾਵਨੀ ਦਿੰਦੇ ਹਾਂ ਕਿ ਉਹਦੇ ਖਿਲਾਫ ਅਸੀਂ ਬਹੁਤ ਵੱਡਾ ਇੱਕ ਜਿਹੜਾ ਆ ਰੋਸ ਮੁਜ਼ਾਹਰਾ ਜਿਹੜਾ ਔਰਗਨਾਈਜ਼ ਕਰਨ ਜਾ ਰਹੇ ਹਾਂ।
ਠੀਕ।